ਸੋਨੇ ਦੀਆਂ ਕੀਮਤਾਂ ਕੋਈ ਘਟੀਆਂ ਨਹੀਂ, ਸਗੋਂ ਅੱਜ ਤੋਂ ਹਫਤੇ ਤੋਂ ਜੋ ਰੇਟ ਸੀ ਉਦੋਂ ਅੱਜ ਜਿਹੜੀ ਰੇਟ ਹੈ ਹੋਰ ਜ਼ਿਆਦਾ ਵੱਧ ਗਿਆ ਵਾ। ਥੋੜ੍ਹੇ ਦਿਨ ਪਹਿਲਾਂ ਇੱਕ ਦੋ ਦਿਨ ਲਈ ਘਟਿਆ ਵਾ ਸੋਨਾ, ਸਾਢੇ ਅਠਾਸੀ ਹਜ਼ਾਰ ਚੌਵੀ ਕੈਰਟ ਆਇਆ ਵਾ, ਹੁਣ ਫੇਰ ਵੱਧ ਗਿਆ ਵਾ। ਜਿਹੜਾ ਜੇਵਰ ਦਾ ਰੇਟ ਹੈ, ਕਈ ਗਾਹਕ ਆ ਕੇ ਸਾਨੂੰ ਕਹਿੰਦੇ ਰਹੇ ਆ, ਜਿਹੜੀਆਂ ਝੂਠੀਆਂ ਅਫਵਾਹਾਂ ਚੱਲ ਰਹੀਆਂ ਸੀ ਮੀਡੀਆ ਤੇ ਵੀ ਰੇਟ ਬਹੁਤ ਘਟ ਗਿਆ, ਛਪੰਜਾ ਹਜ਼ਾਰ ਰਹਿ ਗਿਆ, ਸਤਵੰਜਾ ਹਜ਼ਾਰ ਰਹਿ ਗਿਆ, ਕੁਛ ਨਹੀਂ ਘਟਿਆ ਰੇਟ। ਸਾਡੀ ਹੰਡਰਡ ਪਰਸੈਂਟ ਹੀ ਵਾਪਸੀ ਹੈ, ਪਰ ਵੇਚੋ ਨਾ ਤੁਸੀਂ। ਕਹਿੰਦੇ ਨਹੀਂ ਵੇਚਣਾ। ਕਈ ਕਸਟਮਰਾਂ ਨੂੰ ਅਸੀਂ ਪੈਸੇ ਵੀ ਦੇ ਦਿੱਤੇ ਆ, ਅਸੀਂ ਪੈਸੇ ਦਿੱਤੇ ਆ ਅਠਾਸੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਦਿੱਤੇ ਆ। ਕੋਈ ਇਹ ਨਹੀਂ ਵੀ ਨੱਬੇ ਹਜ਼ਾਰ, ਕੋਈ ਚਾਲੀ ਹਜ਼ਾਰ, ਕੋਈ ਛਪੰਜਾ ਹਜ਼ਾਰ, ਪੰਜਾਹ ਹਜ਼ਾਰ, ਇੱਦਾਂ ਕੁਛ ਨਹੀਂ ਕਿਸੇ ਨੂੰ ਦਿੱਤਾ। ਜਿੰਨੇ ਵੀ ਅਸੀਂ ਪੈਸੇ ਦਿੱਤੇ ਆ ਉਹਨਾਂ ਨੂੰ ਜੋ ਰੇਟ ਸੀ ਅਠਾਸੀ ਹਜ਼ਾਰ ਰੁਪਏ ਦੇ ਨਾਲ ਹੀ ਅਸੀਂ ਸੋਨਾ ਲਿਆ ਵਾ।
ਅਸੀਂ ਇਹ ਸੁਣਿਆ ਕਿ ਤਰਾਨਵੇਂ ਬਾਨਵੇਂ ਤੋਂ ਡਿੱਗ ਕੇ ਨੱਬੇ ਤੋਂ ਵੀ ਥੱਲੇ ਆ ਗਿਆ ਹਨਾ, ਚਾਂਦੀ ਕਾਫੀ ਥੱਲੇ ਚਲੇ ਗਈ ਹੈ, ਚਾਂਦੀ ਦੀ ਕੀ ਜਾਣਕਾਰੀ ਹੈ?
ਹਾਂਜੀ, ਉਹ ਬਾਨਵੇਂ ਹਜ਼ਾਰ ਤੋਂ ਘੱਟ ਕਿਸੇ ਨੂੰ ਚਾਂਦੀ ਮਿਲੀ ਨਹੀਂ, ਰੇਟ ਜ਼ਰੂਰ ਅਠਾਸੀ ਹਜ਼ਾਰ ਕੱਟਿਆ।
ਇੰਡੀਆ ਦੇ ਵਿੱਚ ਆਪਾਂ ਕਹਿੰਦੇ ਘਰਾਂ ਦੇ ਵਿੱਚ ਲੋਕਾਂ ਕੋਲ ਪੁਰਾਣਾ ਸੋਨਾ ਜਿਹੜਾ ਕਾਫੀ ਹੁੰਦਾ ਤੇ ਲੋਕ ਕਹਿੰਦੇ ਕਿ ਮੌਕਾ ਬਈ ਅਸੀਂ ਪੁਰਾਣਾ ਗੋਲਡ ਕੱਢ ਕੇ ਨਵਾਂ ਲੈ ਲਈਏ।
ਦੇਖੋ ਜੀ, ਇਹ ਸਾਡਾ ਸੋਨਾ ਲੈ ਲਓ, ਘੱਟ ਦਿਓ। ਚਾਂਦੀ ਦਾ ਕਈ ਸਮਾਨ ਲੈ ਕੇ ਆ ਗਏ ਚਾਂਦੀ ਦਾ, ਮੈਂ ਕਿਹਾ ਇਹਨਾਂ ਦਾ ਕੁਛ ਨਹੀਂ ਫਾਇਦਾ ਹੈਗਾ ਵੇਚਣ ਦਾ, ਨਾ ਗੋਲਡ ਦਾ ਵੇਚਣ ਦਾ ਫਾਇਦਾ ਹੈਗਾ ਵਾ। ਜੋ ਭਾਅ ਕਿਸੇ ਨੇ ਵੀ ਸੋਨਾ ਵੇਚਿਆ, ਜੋ ਦਸ ਹਜ਼ਾਰ ਛੇ ਹਜ਼ਾਰ ਤੋਂ ਦਸ ਹਜ਼ਾਰ ਸੋਨਾ ਹੋ ਗਿਆ, ਲੋਕਾਂ ਨੇ ਬੜਾ ਸੋਨਾ ਵੇਚਿਆ ਸੀ, ਅੱਧਾ ਅੱਧਾ ਕਿਲੋ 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 ਸੋਨਾ ਵੇਚਿਆ ਵੀ ਭਾਜੀ ਰੇਟ ਬੜਾ ਵੱਧ ਗਿਆ, ਰੇਟ ਬੜਾ ਵੱਧ ਗਿਆ, ਇਹਨੂੰ ਵੇਚ ਦਿਓ। ਅਸੀਂ ਉਹਨਾਂ ਨੂੰ ਉਦੋਂ ਵੀ ਇਹ ਕਹਿੰਦੇ ਰਹੇ ਹਾਂ ਵੀ ਇਹ ਭਾਅ ਨੂੰ ਤੁਹਾਡੇ ਕੋਲ ਦੁਬਾਰਾ ਸੋਨਾ ਨਹੀਂ ਬਣਨਾ। ਅਸੀਂ ਆਪਣਾ ਖੁਦ ਜੋ ਜਿਹੜਾ ਵੇਚ ਦੇਵਾਂਗੇ ਜੇਵਰ, ਸਾਡੇ ਕੋਲ ਵੀ ਨਹੀਂ ਬਣਨਾ, ਗਾਹਕ ਦੀ ਤਾਂ ਬੜੀ ਦੂਰ ਦੀ ਗੱਲ ਹੈ। ਨੱਬੇ ਹਜ਼ਾਰ ਹੋ ਗਿਆ, ਦਸ ਹਜ਼ਾਰ ਨੂੰ ਵੇਚਿਆ, ਅੱਜ ਕਿੱਥੋਂ ਆ ਕਾਬ? ਇਹੋ ਹੀ ਹਾਲ ਹੋਣਾ ਜਿਨ੍ਹਾਂ ਨੇ ਹੁਣ ਨੱਬੇ ਹਜ਼ਾਰ ਨੂੰ ਵੀ ਵੇਚ ਦਿੱਤਾ, ਉਹਨਾਂ ਨੂੰ ਡੇਢ ਦੋ ਲੱਖ ਰੁਪਏ ਨੂੰ ਲੈਣਾ ਪੈਣਾ। ਮੈਂ ਤਾਂ ਆਪਣੀ ਜ਼ਿੰਦਗੀ 'ਚ ਘਟਿਆ ਕਦੀ ਵੇਖਿਆ ਨਹੀਂ ਸੋਨਾ। ਜੇ ਘਟ ਵੀ ਗਿਆ, ਜੇ ਦੇਖੋ ਜੇ ਪਚਾਨਵੇਂ ਹਜ਼ਾਰ ਤੋਂ ਦੋ ਹਜ਼ਾਰ ਘਟ ਗਿਆ, ਉਹਨੂੰ ਅਸੀਂ ਘਾਟਾ ਨਹੀਂ ਕਹਿੰਦੇ, ਵਧੀਆ ਵੀ ਹੈਗਾ ਨਾ। ਜਿਵੇਂ ਸਪੀਡ ਨਾਲ ਵੱਧਦਾ ਵਾ ਉਵੇਂ ਸਪੀਡ ਨਾਲ ਘਟਦਾ ਨਹੀਂ ਸੋਨਾ, ਕਦੀ ਵੀ ਨਹੀਂ ਘਟਿਆ ਉਹ ਸਪੀਡ ਦੇ ਨਾਲ ਸੋਨਾ। ਵੀ ਸੋਨਾ ਕਦੀ ਵੀ ਆਪਣਾ ਪੁਰਾਣਾ ਵੇਚੋ ਨਾ, ਜਦੋਂ ਵੇਚੋ ਕਿਤੇ ਹੋਰ ਲੋੜ ਹੈ ਤਾਂ ਵੇਚੋ, ਹੋਰ ਉਮੀਦ ਹੋਵੇ ਤੁਹਾਨੂੰ ਵੀ ਤੁਸੀਂ ਸੋਚ ਸਚੋ ਵੀ ਐਦਾਂ ਸੋਨਾ ਆ ਸਕਦਾ ਜਾ ਸਕਦਾ, ਅਸੀਂ ਦੁਬਾਰਾ ਫੇਰ ਬਣਾ ਸਕਦੇ ਹਾਂ, ਜੇ ਅੱਜ ਤੋਂ ਡਬਲ ਰੇਟ ਤੇ ਬਣਾ ਸਕਦੇ ਹਾਂ ਫੇਰ ਵੇਚੋ, ਨਹੀਂ ਤੇ ਨਾ ਵੇਚੋ।
ਬਾਜ਼ਾਰ ਦੇ ਵਿੱਚ ਚਰਚਾ ਬੜੀ ਗਰਮ ਹੋਈ ਪਈ ਹੈ ਕਿ ਸੋਨਾ ਚਾਂਦੀ ਸਸਤਾ ਹੋ ਗਿਆ, ਬਈ ਖਰੀਦਣ ਦਾ ਆਹੀ ਵੱਡਾ ਮੌਕਾ ਹੈ, ਧੜੰਮ ਕਰਕੇ ਜਿਹੜੀਆਂ ਕੀਮਤਾਂ ਡਿੱਗ ਰਹੀਆਂ ਨੇ। ਪਰ ਇਹਨਾਂ ਦੇ ਪਿੱਛੇ ਦੀ ਅਸਲੀਅਤ ਕੀ ਹੈ? ਅਸੀਂ ਸਰਦਾਰ ਜੀ ਦੇ ਕੋਲ ਪਹੁੰਚ ਗਏ ਹਾਂ ਜਿਨ੍ਹਾਂ ਦੀ ਜੁਐਲਰੀ ਸ਼ਾਪ ਹੈ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjabi ਤੇ। ਖਾਸ ਸਰ ਆਏ ਹਾਂ ਇਹ ਚੀਜ਼ ਪੁੱਛਣ ਦੇ ਲਈ, ਜਾਣਨ ਦੇ ਲਈ ਕਿ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਕਿੰਨੀਆਂ ਕੁ ਡਿੱਗੀਆਂ ਵਾ ਤੇ ਕੀ ਲੱਗਦਾ ਕਿ ਲੋਕਾਂ ਦੇ ਵਿੱਚ ਇਹ ਅਫਵਾਹ ਵਾ ਕਿ ਸੱਚਮੁੱਚ ਜਿਹੜੀਆਂ ਇਹ ਕੀਮਤਾਂ ਡਿੱਗ ਕੇ ਫਿਰ ਵੱਧ ਗਈਆਂ ਵਾ, ਕੀ ਪੂਰੀ ਜਾਣਕਾਰੀ ਆ?
ਦੇਖੋ, ਸੋਨੇ ਦੀਆਂ ਕੀਮਤਾਂ ਕੋਈ ਘਟੀਆਂ ਨਹੀਂ, ਸਗੋਂ ਅੱਜ ਤੋਂ ਹਫਤੇ ਤੋਂ ਜੋ ਰੇਟ ਸੀ ਉਦੋਂ ਅੱਜ ਜਿਹੜੀ ਰੇਟ ਹੈ ਹੋਰ ਜ਼ਿਆਦਾ ਵੱਧ ਗਿਆ ਵਾ। ਅੱਜ ਰੇਟ ਜਿਹੜਾ ਪੱਕੇ ਦਾ ਰੇਟ ਹੈ, ਜਿਹੜਾ ਟੈਕਸ ਪਾ ਕੇ ਸਾਢੇ ਚੁਰਾਨਵੇਂ ਹਜ਼ਾਰ ਰੁਪਈਆ ਸੋਨੇ ਦਾ ਰੇਟ ਹੋ ਗਿਆ ਵਾ।
ਪਹਿਲਾਂ ਜਿਹੜਾ ਰੇਟ ਸੀ, ਜਿਹੜਾ ਟੈਕਸ ਪਾ ਕੇ ਇਕਾਨਵੇਂ ਹਜ਼ਾਰ ਪੰਜ ਸੌ ਰੁਪਈਆ ਰੇਟ ਸੀ। ਪਹਿਲਾਂ ਥੋੜ੍ਹੇ ਦਿਨ ਪਹਿਲਾਂ ਇੱਕ ਦੋ ਦਿਨ ਲਈ ਘਟਿਆ ਵਾ ਸੋਨਾ, ਸਾਢੇ ਅਠਾਸੀ ਹਜ਼ਾਰ ਚੌਵੀ ਕੈਰਟ ਆਇਆ ਵਾ, ਹੁਣ ਫੇਰ ਵੱਧ ਗਿਆ ਵਾ। ਜਿਹੜਾ ਜੇਵਰ ਦਾ ਰੇਟ ਆ, ਕਈ ਗਾਹਕ ਆ ਕੇ ਸਾਨੂੰ ਕਹਿੰਦੇ ਰਹੇ ਆ, ਜਿਹੜੀਆਂ ਝੂਠੀਆਂ ਅਫਵਾਹਾਂ ਚੱਲ ਰਹੀਆਂ ਸੀ ਮੀਡੀਆ ਤੇ ਵੀ ਰੇਟ ਬਹੁਤ ਘਟ ਗਿਆ, ਛਪੰਜਾ ਹਜ਼ਾਰ ਰਹਿ ਗਿਆ, ਸਤਵੰਜਾ ਹਜ਼ਾਰ ਰਹਿ ਗਿਆ, ਕੁਛ ਨਹੀਂ ਘਟਿਆ ਰੇਟ।
ਮਤਲਬ ਇਹ ਅਫਵਾਹ ਸੀ, ਲੋਕ ਆਂਦੇ ਸੀ ਤੁਹਾਡੇ ਕੋਲ ਖਬਰ ਸੁਣੀ ਅਸੀਂ?
ਅੱਸੀ ਅਫਵਾਹ ਸੀ। ਹਾਂਜੀ, ਆਉਂਦੇ ਸੀ, ਬਹੁਤ ਲੋਕ ਆਉਂਦੇ ਸੀ ਸਾਡੇ ਕੋਲ, ਕਿੰਨੇ ਆਇਆ ਸਗੋਂ, ਕਿੰਨੇ ਤਾਂ ਜੇਵਰ ਚੱਕ ਕੇ ਲੈ ਕੇ ਆਇਆ ਜਿਹੜਾ ਸਾਡਾ ਗੋਲਡ ਬਣਿਆ ਹੋਇਆ ਸੀ।
ਅੱਛਾ।
ਉਹ ਆ ਕੇ ਕਹਿੰਦੇ ਪਏ ਸੀ ਸਾਨੂੰ ਵੀ ਇਹ ਵੇਚ ਦਿਓ ਜੀ, ਤੁਹਾਡਾ ਬਣਿਆ ਹੰਡਰਡ ਪਰਸੈਂਟ ਵਾਪਸੀ। ਅਸੀਂ ਕਹਿੰਦੇ ਸਾਡੀ ਹੰਡਰਡ ਪਰਸੈਂਟ ਹੀ ਵਾਪਸੀ ਹੈ, ਪਰ ਵੇਚੋ ਨਾ ਤੁਸੀਂ।
ਹੂੰ
ਕਹਿੰਦੇ ਨਹੀਂ ਵੇਚਣਾ, ਕਈ ਕਸਟਮਰਾਂ ਨੂੰ ਅਸੀਂ ਪੈਸੇ ਵੀ ਦੇ ਦਿੱਤੇ ਆ।
ਹੂੰ
ਅਸੀਂ ਪੈਸੇ ਦਿੱਤੇ ਆ ਅਠਾਸੀ ਹਜ਼ਾਰ ਰੁਪਏ ਦੇ ਹਿਸਾਬ ਨਾਲ ਦਿੱਤੇ ਆ, ਕੋਈ ਇਹ ਨਹੀਂ ਵੀ ਨੱਬੇ ਹਜ਼ਾਰ, ਕੋਈ ਚਾਲੀ ਹਜ਼ਾਰ, ਕੋਈ ਛਪੰਜਾ ਹਜ਼ਾਰ, ਪੰਜਾਹ ਹਜ਼ਾਰ, ਇੱਦਾਂ ਕੁਛ ਨਹੀਂ ਕਿਸੇ ਨੂੰ ਦਿੱਤਾ।
ਹੂੰ
ਜਿੰਨੇ ਵੀ ਅਸੀਂ ਪੈਸੇ ਦਿੱਤੇ ਆ ਉਹਨਾਂ ਨੂੰ ਜੋ ਰੇਟ ਸੀ ਅਠਾਸੀ ਹਜ਼ਾਰ ਰੁਪਈਏ ਦੇ ਨਾਲ ਹੀ ਅਸੀਂ ਸੋਨਾ ਲਿਆ ਵਾ।
ਹੂੰ
ਜਿਹੜਾ ਜੇਵਰ ਦਾ ਰੇਟ ਸੀ ਉੱਦਣ ਆਪਣਾ ਬਾਈ ਕੈਰਟ ਦਾ ਰੇਟ ਜਿਹੜਾ ਰਿਹਾ ਛਿਆਸੀ ਹਜ਼ਾਰ ਤੋਂ ਘਟਿਆ ਨਹੀਂ ਉਹ ਕੋਈ ਵੀ ਜੇਵਰ ਦਾ ਰੇਟ ਹੈ।
ਹੂੰ ਹੂੰ
ਪਿਓਰ ਦਾ ਜਿਹੜਾ ਰੇਟ ਰਿਹਾ ਉਹ ਇਕਾਨਵੇਂ ਹਜ਼ਾਰ, ਨੱਬੇ ਹਜ਼ਾਰ ਰਿਹਾ ਵਾ। ਇੱਕ ਦਿਨ ਸਿਰਫ ਸਾਢੇ ਅਠਾਸੀ ਹਜ਼ਾਰ ਚੌਵੀ ਕੈਰਟ ਦਾ ਰੇਟ ਹੋਇਆ। ਜੇਵਰ ਦਾ ਰੇਟ ਜਿਹੜਾ ਸੀ ਉਹ ਚੁਰਾਸੀ ਹਜ਼ਾਰ ਹੋਈ ਆ, ਇਹ ਇਹਦੋਂ ਘਟਿਆ ਨਹੀਂ ਸੋਨਾ, ਸਭ ਅਫਵਾਹਾਂ ਹੈ।
ਅਸੀਂ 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 ਇਹ ਸੁਣਿਆ ਕਿ ਤਰਾਨਵੇਂ ਬਾਨਵੇਂ ਤੋਂ ਡਿੱਗ ਕੇ ਨੱਬੇ ਤੋਂ ਵੀ ਥੱਲੇ ਆ ਗਿਆ ਹਨਾ, ਚਾਂਦੀ ਕਾਫੀ ਥੱਲੇ ਚਲੇ ਗਈ ਹੈ, ਚਾਂਦੀ ਦੀ ਕੀ ਜਾਣਕਾਰੀ ਆ?
ਹਾਂਜੀ, ਚਾਂਦੀ ਦੇਖੋ, ਚਾਂਦੀ ਦਾ ਰੇਟ ਸੀ ਇੱਕ ਲੱਖ ਤਿੰਨ ਹਜ਼ਾਰ ਰੁਪਏ ਕਿੱਲੋ, ਜਿਹੜੀ ਚਾਂਦੀ ਘਟ ਕੇ ਉਹ ਪਚਾਨਵੇਂ ਹਜ਼ਾਰ ਤੱਕਣ ਗਈ ਹੈ, ਚੁਰਾਨਵੇਂ ਹਜ਼ਾਰ, ਬਾਨਵੇਂ ਹਜ਼ਾਰ ਜਾਂ ਅਠਾਸੀ ਹਜ਼ਾਰ ਤੱਕਣ ਗਈ ਹੈ ਐਂਡ ਇੱਕ ਦਿਨ ਬਸ ਉਹਦੇ ਮਿਲੀ ਨਹੀਂ ਅਠਾਸੀ ਹਜ਼ਾਰ ਕਿਸੇ ਨੂੰ ਵੀ, ਉਹ ਬਾਨਵੇਂ ਹਜ਼ਾਰ ਤੋਂ ਘੱਟ ਕਿਸੇ ਨੂੰ ਚਾਂਦੀ ਮਿਲੀ ਨਹੀਂ।
ਹੂੰ
ਰੇਟ ਜ਼ਰੂਰ ਅਠਾਸੀ ਹਜ਼ਾਰ ਕੱਟਿਆ। ਜਿਹੜੀ ਅਸੀਂ ਲਾਈਵ ਚਾਂਦੀ ਲੈਣ ਗਏ ਆ ਉਹ ਬਾਨਵੇਂ ਹਜ਼ਾਰ ਹੀ ਮਿਲੀ ਹੈ। ਅੱਜ ਚਾਂਦੀ ਦਾ ਰੇਟ ਜਿਹੜਾ ਹੈਗਾ ਉਹ ਛਿਆਨਵੇਂ ਹਜ਼ਾਰ ਫੇਰ ਹੋ ਗਿਆ ਵਾ।
ਲੋਕ ਆਏ ਸੀ ਤੁਹਾਡੇ ਕੋਲ ਖਬਰ ਸੁਣ ਕੇ, ਦੱਸਦੇ ਸੀ ਕਿ ਹੋ ਗਿਆ, ਜਾਂ ਪੁਰਾਣਾ ਕੋਈ ਗੋਲਡ ਘਰੋਂ ਲੈ ਕੇ ਆਏ? ਕਿਉਂਕਿ ਇੰਡੀਆ ਦੇ ਵਿੱਚ ਆਪਾਂ ਕਹਿੰਦੇ ਘਰਾਂ ਦੇ ਵਿੱਚ ਲੋਕਾਂ ਕੋਲ ਪੁਰਾਣਾ ਸੋਨਾ ਜਿਹੜਾ ਕਾਫੀ ਹੁੰਦਾ, ਤੇ ਲੋਕ ਕਹਿੰਦੇ ਕਿ ਮੌਕਾ ਬਈ ਅਸੀਂ ਪੁਰਾਣਾ ਗੋਲਡ ਕੱਢ ਕੇ ਨਵਾਂ ਲੈ ਲਈਏ। ਲੋਕਾਂ ਦੇ ਐਕਸਪੀਰੀਅੰਸ ਕੋਈ ਤੁਹਾਡੇ ਕੋਲ ਆਏ?
ਹਾਂਜੀ, ਬੜੇ ਆਏ ਆ ਜੀ, ਆਹ ਦੇਖੋ ਜੀ, ਆਹ ਸਾਡਾ ਸੋਨਾ ਲੈ ਲਓ, ਘੱਟ ਦਿਓ। ਚਾਂਦੀ ਦਾ ਕਈ ਸਮਾਨ ਲੈ ਕੇ ਆ ਗਏ। ਚਾਂਦੀ ਦਾ ਮੈਂ ਕਿਹਾ ਇਹਨਾਂ ਦਾ ਕੁਛ ਨਹੀਂ ਫਾਇਦਾ ਹੈਗਾ ਵੇਚਣ ਦਾ, ਨਾ ਗੋਲਡ ਦਾ ਵੇਚਣ ਦਾ ਫਾਇਦਾ ਹੈਗਾ ਵਾ।
ਹੂੰ
ਜਦੋਂ ਵੀ ਤੁਸੀਂ ਦੇਣਾ ਵਾ ਸੋਨਾ, ਨੁਕਸਾਨ ਹੀ ਹੋਣਾ, ਫਾਇਦਾ ਨਹੀਂ ਹੋਣਾ।
ਹੂੰ
ਜੋ ਭਾਅ ਕਿਸੇ ਨੇ ਵੀ ਸੋਨਾ ਵੇਚਿਆ, ਜੋ ਦਸ ਹਜ਼ਾਰ, ਛੇ ਹਜ਼ਾਰ ਤੋਂ ਦਸ ਹਜ਼ਾਰ ਸੋਨਾ ਹੋ ਗਿਆ, ਲੋਕਾਂ ਨੇ ਬੜਾ ਸੋਨਾ ਵੇਚਿਆ ਸੀ, ਅੱਧਾ ਅੱਧਾ ਕਿਲੋ, ਕਿਲੋ ਕਿਲੋ ਸੋਨਾ ਵੇਚਿਆ ਵੀ ਭਾਜੀ ਰੇਟ ਬੜਾ ਵੱਧ ਗਿਆ, ਰੇਟ ਬੜਾ ਵੱਧ ਗਿਆ, ਇਹਨੂੰ ਵੇਚ ਦਿਓ।
ਹੂੰ
ਕੋਈ ਸੱਜਣ ਸਾਜੇ ਸਨ ਜਾਂ ਸਾਡਾ ਸਮਾਨ ਬਣਿਆ ਤਾਂ ਵੀ ਅਸੀਂ ਉਹਨਾਂ ਨੂੰ ਉਦੋਂ ਵੀ ਇਹ ਕਹਿੰਦੇ ਰਹੇ ਹਾਂ ਵੀ ਇਹ ਭਾਅ ਨੂੰ ਤੁਹਾਡੇ ਕੋਲ ਦੁਬਾਰਾ ਸੋਨਾ ਨਹੀਂ ਬਣਨਾ, ਅਸੀਂ ਆਪਣਾ ਖੁਦ ਜੋ ਜਿਹੜਾ ਵੇਚ ਦੇਵਾਂਗੇ ਜੇਵਰ, ਸਾਡੇ ਕੋਲ ਵੀ ਨਹੀਂ ਬਣਨਾ, ਗਾਹਕ ਦੀ ਤਾਂ ਬੜੀ ਦੂਰ ਦੀ ਗੱਲ ਹੈ।
ਹੂੰ ਹੂੰ ਹੂੰ
ਪਰ ਨਹੀਂ, ਲੋਕਾਂ ਨੇ ਵੇਚ ਦਿੱਤਾ, ਬਾਅਦ 'ਚ ਪਛਤਾਏ ਲੋ। ਅੱਜ ਨੱਬੇ ਹਜ਼ਾਰ ਹੋ ਗਿਆ, ਦਸ ਹਜ਼ਾਰ ਨੂੰ ਵੇਚਿਆ, ਅੱਜ ਕਿੱਥੋਂ ਆ ਕਾਬੂ। ਇਹੋ ਹੀ ਹਾਲ ਹੋਣਾ ਜਿਨ੍ਹਾਂ ਨੇ ਹੁਣ ਨੱਬੇ ਹਜ਼ਾਰ ਨੂੰ ਵੀ ਵੇਚ ਦਿੱਤਾ, ਉਹਨਾਂ ਨੂੰ ਡੇਢ ਦੋ ਲੱਖ ਰੁਪਈਏ ਨੂੰ ਲੈਣਾ ਪੈਣਾ ਸੋਨਾ ਮੁੜ ਕੇ। ਇਹ ਘਟਣ ਵਾਲੀ ਕੋਈ ਉਮੀਦ ਨਹੀਂ ਹੈਗੀ ਸੋਨੇ ਦੀ।
ਇਹ ਲੋਕ ਤਾਂ ਇਹ ਵੀ ਆ ਕਿ ਅੱਧਾ ਤੋਲਾ ਵੀ ਹੋਵੇ, ਤੋਲਾ ਵੀ ਹੋਵੇ, ਹਨਾ, ਗ੍ਰਾਮਾਂ ਦੇ ਹਿਸਾਬ ਦੇ ਨਾਲ ਵੀ ਲੋਕ ਸੋਨੇ ਨੂੰ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਕਿ ਸਾਡਾ ਜਿਹੜਾ ਇਹਦੇ ਵਿੱਚ ਮੁਨਾਫਾ ਹੋਏਗਾ। ਤੁਹਾਨੂੰ ਕੀ ਲੱਗਦਾ ਕਿ ਮੁਨਾਫਾ ਲੋਕਾਂ ਨੂੰ ਕਦੋਂ ਹੋਏਗਾ?
ਮੁਨਾਫੇ ਵਾਲਾ ਦੇਖੋ, ਸੋਨਾ ਜਦੋਂ ਲੈ ਲਓ ਉਦੋਂ ਮੁਨਾਫਾ ਹੀ ਹੈ।
ਅੱਛਾ।
ਪੈਸਾ ਹੋਣਾ ਚਾਹੀਦਾ ਕੋਲ ਬੰਦੇ ਦੇ ਕੋਲ।
ਹੂੰ
ਜਦੋਂ ਪੈਸਾ ਹੀ ਨਹੀਂ ਹੈਗਾ, ਮੁਨਾਫਾ ਕਾਹਦਾ ਹੋਏਗਾ?
ਹੂੰ
ਜਿਹਨੇ ਸੋਨਾ ਤੋਲਾ ਲੈ ਲਿਆ, ਉਹਨੂੰ ਤੋਲੇ ਦਾ ਮੁਨਾਫਾ ਹੋਏਗਾ, ਕੁਛ ਘਟਣਾ ਨਹੀਂ ਹੈਗਾ।
ਹੂੰ ਹੂੰ
ਕੋਈ ਵੀ ਜੇਵਰ ਸਾਡੇ ਕੋਲ ਲੈ ਜਾਵੇ, ਅੱਜ ਜੇਵਰ ਲੈ ਜਾਵੇ, ਛੇ ਮਹੀਨੇ ਸਾਲ ਬਾਅਦ ਵੇਚੇ, ਉਹਨੂੰ ਕੋਈ ਲੇਬਰ ਦਾ ਨਹੀਂ ਖਰਚਾ ਪੈਣਾ, ਕੋਈ ਪਾਲਸ਼ ਦਾ ਨਹੀਂ, ਕੋਈ ਕੁਛ ਨਹੀਂ। ਆ ਚਾਂਦੀ ਦੇ ਗਲਾਸ ਅਸੀਂ ਸੱਤ ਸੱਤ ਹਜ਼ਾਰ ਰੁਪਏ ਦੇ ਵੇਚੇ ਹੋਏ ਨੇ, ਇਹ ਤੋਲੇ ਤੋਲੇ ਦੇ, ਪਿਓਰ ਦੇ, ਸੌ ਟੰਚ ਦੇ ਲੈ।
ਹੂੰ ਹੂੰ
ਅਸੀਂ ਅੱਜ ਦਸ ਹਜ਼ਾਰ ਨੂੰ ਵਾਪਸ ਲੈਣ ਨੂੰ ਤਿਆਰ ਆ।
ਹੂੰ
ਅਗਲਿਆਂ ਨੇ ਪਾਣੀ ਵੀ ਪੀ ਲਿਆ ਛੇ ਮਹੀਨੇ ਸਾਲ, ਤੇ ਦਸ ਹਜ਼ਾਰ ਰੁਪਈਆ ਸਾਡੇ ਕੋਲ ਹੁਣ ਲੈ ਜਾਣ ਸੌ ਗ੍ਰਾਮ ਦੇ ਗਲਾਸ ਦੇ ਚਾਂਦੀ ਦਾ, ਜੋ ਰੇਟ ਆ ਚਾਂਦੀ ਦਾ ਰੇਟ ਹੈ, ਕੁਛ ਨਹੀਂ ਘਟਦਾ।
ਹੂੰ
ਹੁਣ ਤਾਂ ਹੋਲ ਮਾਰਕ ਸੋਨਾ ਅੱਜ ਕੱਲ੍ਹ, ਅੱਗੇ ਹੁੰਦਾ ਸੀ ਉਹਦੇ ਚੋਂ ਕਾਟਾਂ ਕੱਟੀਆਂ ਜਾਂਦੀਆਂ ਹੁੰਦੀਆਂ, ਹੁਣ ਨੌਂ ਇੱਕ ਛੇ ਹੋਲ ਮਾਰਕ ਸੋਨਾ ਵਰਲਡ ਜਿੱਥੇ ਮਰਜ਼ੀ, ਜਿਹਨੂੰ ਮਰਜ਼ੀ, ਜਦੋਂ ਮਰਜ਼ੀ ਦੇ ਸਕਦੇ ਆ, ਕੋਈ ਉਹਨੂੰ ਚੈਲੰਜ ਨਹੀਂ ਹੈਗਾ।
ਅ- ਹੂੰ ਹੂੰ
ਜਿਹੜਾ ਪੁਰਾਣਾ ਸੋਨਾ ਵੀ ਹੈ, ਉਹ ਵੀ ਜਦੋਂ ਮਰਜ਼ੀ ਜਿੱਥੇ ਮਰਜ਼ੀ ਦੇ ਸਕਦੇ ਆ। ਸੋਨੇ ਦਾ ਕੁਛ ਨਹੀਂ ਕਦੀ ਵੀ ਘਟਿਆ, ਨਾ ਘਟਣਾ।
ਲੋਕ ਤਾਂ ਇਹ ਵੀ ਕਹਿੰਦੇ ਕਿ ਸੁਨਿਆਰੇ ਜਿਹੜੇ ਘਬਰਾ ਗਏ ਜਦੋਂ ਸੋਨਾ ਡਿੱਗਿਆ, ਪਰ ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗੀ, ਤੁਹਾਡੇ ਕੋਲ ਪਹਿਲਾਂ ਪੂਰੀ ਜਾਣਕਾਰੀ ਆਉਂਦੀ ਹੈ, ਤੁਹਾਨੂੰ ਕੀ ਲੱਗਦਾ ਕਿ ਦੁਕਾਨਦਾਰ ਦਾ ਫਾਇਦਾ ਕਿੱਥੇ ਸਟੈਂਡ ਕਰਦਾ ਵਾ ਸੋਨੇ ਦੀ ਕੀਮਤ ਵਧਣ ਜਾਂ ਘਟਣ ਤੇ?
ਦੇਖੋ, ਸਾਨੂੰ ਸਾਨੂੰ ਕੋਈ ਜਾਣਕਾਰੀ ਨਹੀਂ ਹੁੰਦੀ ਵੀ ਸੋਨਾ ਵਧਣਾ ਜਾਂ ਘਟਣਾ। ਜੇ ਸਾਨੂੰ ਇੰਨੀ ਕੁ ਜਾਣਕਾਰੀ ਹੋਵੇ, ਸਾਨੂੰ ਦੁਕਾਨਦਾਰੀ ਕਰਨ ਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਐਡੇ ਐਡੇ ਅਸੀਂ ਕਰਿੰਦੇ ਬੰਦੇ ਵੇਖੇ ਆ ਜਿਹੜੇ ਕਹਿੰਦੇ ਸੀ ਅਸੀਂ ਸ਼ੇਅਰ ਮਾਰਕੀਟ ਪੈਸਾ ਲਾਉਂਦੇ ਆ, ਜੋ ਅਸੀਂ ਕਹਿ ਦਿੰਦੇ ਉਹੀ ਹੁੰਦਾ।
ਹੂੰ
ਸਾਨੂੰ ਜਾਣਕਾਰੀਆਂ ਬਹੁਤ ਹੈ, ਤੇ ਅੱਜ ਉਹ ਸੜਕਾਂ ਤੇ ਤੁਰੇ ਫਿਰਦੇ ਆ ਚੰਗੇ ਚੰਗੇ ਸ਼ੇਅਰ ਮਾਰਕੀਟ ਵਾਲੇ।
ਹੂੰ ਹੂੰ
ਉਹਨਾਂ ਨੂੰ ਕੋਈ ਜਾਣਕਾਰੀ ਸੋਨੇ ਦੀ ਕਿਸੇ ਨੂੰ ਵੀ ਨਹੀਂ ਪਤਾ।
ਹੂੰ
ਜਿੰਨਾ ਮਰਜ਼ੀ ਜਿਹੜਾ ਮਰਜ਼ੀ ਬੰਦਾ ਹੋ ਜਾਏ, ਉਹਨੂੰ ਸੋਨੇ ਦੀ ਕੋਈ ਜਾਣਕਾਰੀ ਨਹੀਂ ਹੁੰਦੀ ਵੀ ਕੀ ਹੈ।
ਹੂੰ
ਇਦਾਂ ਹੀ ਉਹ ਸਾਨੂੰ ਹੈ, ਅਸੀਂ ਤਾਂ ਜਿੰਨਾ ਵੇਚਣਾ ਅਸੀਂ ਓਨਾ ਉਸੇ ਵੇਲੇ ਲੈ ਲੈਣਾ ਵੈ। ਜੇ ਸਾਡੇ ਕੋਲ ਕਿੱਲੋ ਰਾਸ ਹੈ, ਅਸੀਂ ਕਿੱਲੋ ਰਾਸ ਹੀ ਰੱਖਣੀ ਹੈ ਆਪਣੀ ਵਿੱਚ।
ਹੂੰ ਹੂੰ
ਸ਼ਾਮ ਨੂੰ ਅਸੀਂ ਸੌ ਗ੍ਰਾਮ ਸੋਨਾ ਵੇਚਿਆ, ਸੌ ਗ੍ਰਾਮ ਅਸੀਂ ਸੋਨਾ ਨਵਾਂ ਲੈ ਲੈਣਾ ਵੈ।
ਹੂੰ
ਭਾਅ ਭਾਵੇਂ ਲੱਖ ਰੁਪਈਆ ਹੋ ਜਾਏ ਤੇ ਭਾਵੇਂ ਵੀਹ ਹਜ਼ਾਰ ਰੁਪਈਆ ਹੋ ਜਾਵੇ, ਸਾਨੂੰ ਉਹਦੇ 'ਚ ਕੋਈ ਬੈਨੀਫਿਟ ਨਹੀਂ। ਸਗੋਂ ਸਸਤਾ ਹੋਏਗਾ ਸੋਨਾ, ਓਨਾ ਸਾਨੂੰ ਬੈਨੀਫਿਟ ਹੋਏਗਾ, ਓਨਾ ਸਾਡਾ ਕਸਟਮਰ ਆਏਗਾ, ਉਨੀ ਚੀਜ਼ ਵੱਧ।
ਹੂੰ
ਜਿੱਥੇ ਅਸੀਂ ਤੋਲੇ ਚੀਜ਼ ਵੇਚਣੀ ਹੈ, ਉੱਥੇ ਅਸੀਂ ਪੰਜ ਤੋਲੇ ਦੀ ਚੀਜ਼ ਵੇਚ ਸਕਦੇ ਹਾਂ, ਪੰਜਾਹ ਹਜ਼ਾਰ ਰੁਪਏ ਨੂੰ ਤੋਲਾ ਹੈ ਢਾਈ ਲੱਖ ਦੀ, ਤੇ ਕਿੱਥੇ ਤੋਲੇ ਦੀ ਚੀਜ਼ ਦੋ ਤੋਲੇ ਦੀ ਚੀਜ਼ ਘੱਟ ਜਾਣੀ ਹੈ ਉਨੀ।
ਹੂੰ ਪਰ ਇੱਥੇ ਤੁਹਾਡੀ ਇੱਦਾਂ ਕੋਸਟ ਤੇ ਨਹੀਂ ਕੋਈ ਪ੍ਰਭਾਵ ਪੈਂਦਾ ਕਿ ਤੁਸੀਂ ਐਨੀ ਇਨਵੈਸਟ ਕਰਕੇ ਕੀਤੀ, ਪਰ ਸਸਤੇ ਦੇ ਵਿੱਚ ਲੋਕ ਤਾਂ ਲੈ ਗਏ, ਪਰ ਤੁਹਾਨੂੰ ਮੁਨਾਫਾ ਅੱਗੇ ਵੇਚਣ ਦੇ ਵਿੱਚ ਕਿੰਨਾ ਕੁ ਹੋਏਗਾ?
ਨਹੀਂ, ਸਾਨੂੰ ਕੋਈ ਉਹਦੇ 'ਚ ਨਹੀਂ ਦੱਸਿਆ ਨਾ, ਸਾਡਾ ਹੀ ਤੋਲਾ ਵਿਕਦਾ ਸੋਨਾ ਸੀ, ਉਸੇ ਵੇਲੇ ਉਹ ਬੁੱਕ ਕਰਾ ਦੇਣੇ ਵੀ ਤੋਲਾ ਅਸੀਂ ਸੋਨਾ ਖਰੀਦ ਲੈਂਦੇ ਹਾਂ।
ਹੂੰ
ਅਸੀਂ ਆਪਣਾ ਜੇ ਸਾਡੀ ਕਿੱਲੋ ਰਾਸ ਹੈ, ਕਿੱਲੋ ਹੀ ਰਾਸ ਰੱਖਣੀ ਹੈ।
ਹੂੰ
ਸਾਨੂੰ ਉਹਦੇ ਨਾਲ ਕੋਈ ਮਤਲਬ ਵੀ ਇਹੀ ਅੱਧਾ ਕਿੱਲੋ ਵੇਚ ਦਿੱਤਾ, ਸੌ ਗ੍ਰਾਮ ਵੇਚਤਾ, ਵੀ ਕੋਈ ਨਹੀਂ ਸਸਤਾ ਹੋਊਗਾ ਤੇ ਲਵਾਂਗੇ।
ਹੂੰ
ਉਹ ਸਸਤਾ ਤੇ ਹੋਣਾ ਹੀ ਨਹੀਂ, ਉਹ ਨਾ ਸਾਡੇ ਪੱਲੇ ਪੈਣਾ ਕੁਛ। ਅਸੀਂ ਉਦੋਂ ਹੀ ਵੇਚ ਦੇਣਾ ਓਨਾ ਹੀ ਸੋਨਾ, ਓਨਾ ਹੀ ਅਸੀਂ ਲੈ ਲੈਣਾ ਵਾ।
ਕਹਿੰਦੇ ਜੇ ਜਾਣਕਾਰੀ ਹੋਵੇ ਫਿਰ ਦੁਕਾਨਦਾਰ ਮੁਨਾਫੇ ਵੇਲੇ ਦੁਕਾਨ ਖੋਲ ਲਵੇ, ਨਹੀਂ ਤਾਂ ਬੰਦ ਕਰ ਲਵੇ।
ਬੰਦ ਕਰ ਲਵੇ, ਨਹੀਂ ਫਾਇਦਾ ਹੀ ਨਹੀਂ ਹੈਗਾ ਸਾਨੂੰ ਤਾਂ। ਸਸਤਾ ਹੋਵੇ ਮਹਿੰਗਾ ਹੋਵੇ ਸਾਨੂੰ ਕੋਈ ਮਤਲਬ ਨਹੀਂ, ਸਾਨੂੰ ਇਹ ਵੀ ਕਸਟਮਰ ਆਉਣਾ ਚਾਹੀਦਾ ਸਾਡੀ ਦੁਕਾਨ ਦੇ ਉੱਤੇ ਵੱਧ ਤੋਂ ਵੱਧ।
ਅੱਛਾ ਸਰਦਾਰ ਸਾਹਿਬ, ਕਾਰਨ ਕੀ ਮੰਨਦੇ ਹੋ? ਕਿਉਂਕਿ ਅੱਜ ਅਗਰ ਆਪਾਂ ਬਾਜ਼ਾਰ ਦੀ ਗੱਲ ਕਰੀਏ ਹਨਾ, ਸ਼ੇਅਰ ਬਾਜ਼ਾਰ ਤੋਂ ਲੈ ਕੇ ਦੁਨੀਆ ਦਾ ਬਾਜ਼ਾਰ, ਜਿੱਥੇ ਕਾਫੀ ਜ਼ਿਆਦਾ ਹੁਣ ਬਾਹਰਲੇ ਦੇਸ਼ਾਂ ਦੇ ਜਿਹੜੇ ਇੰਪੈਕਟ ਪੈ ਰਹੇ ਆ, ਸਭ ਤੋਂ ਵੱਡਾ ਇੰਪੈਕਟ ਅਮਰੀਕਾ ਜਿਹੜਾ ਵਾ ਟੈਰਿਫ ਪਲਾਨ ਲੈ ਕੇ ਆ ਰਿਹਾ, ਬਹੁਤ ਵੱਡੀਆਂ ਨੀਤੀਆਂ ਦੇ ਵਿੱਚ ਬਦਲਾਅ ਕਰ ਰਿਹਾ, ਉਸ ਦਾ ਜਿਹੜਾ ਵਾ ਕਿੰਨਾ ਕੁ ਪ੍ਰਭਾਵ ਜਿਹੜਾ ਦੁਕਾਨਦਾਰੀ ਤੋਂ ਲੈ ਕੇ ਗੋਲਡ, ਸਿਲਵਰ ਇਹਨਾਂ ਰੇਟਸ ਤੇ ਪੈ ਰਿਹਾ?
ਇਹ ਬਹੁਤ ਜ਼ਿਆਦਾ ਪੈ ਰਿਹਾ। ਉਹਨਾਂ ਨੇ ਉਦੋਂ ਕਹਿ ਦਿੱਤਾ ਸੀ, ਇਹਦੇ ਤੇ ਲਾ ਦਿੱਤਾ ਵੀ ਟੈਕਸ ਲਾ ਦਿੱਤਾ ਤੇ ਉਹ ਸੋਨਾ ਘਟ ਗਿਆ। ਸ਼ੇਅਰ ਮਾਰਕੀਟ ਵੀ ਥੱਲੇ ਡਿੱਗੀ ਹੈ, ਬਹੁਤ ਬੁਰੀ ਤਰ੍ਹਾਂ ਡਿੱਗੀ ਹੈ, ਤੇ ਉਹ ਲੋਕੀ ਸੋਨੇ ਵੱਲ ਇਨਵੈਸਟ ਕਰਨ ਲੱਗ ਪਏ ਸੀ ਤੇ ਸੋਨਾ ਵੀ ਥੱਲੇ ਆਇਆ ਸੀ।
ਬਿਲਕੁਲ।
ਹੁਣ ਉਹਨਾਂ ਨੇ ਕਹਿੰਦੇ ਨੱਬੇ ਦਿਨ ਦੀ ਛੂਟ ਦਿੱਤੀ ਹੈ, ਉਹਦੇ ਕਰਕੇ ਸੋਨਾ ਫੇਰ ਅੱਪ ਹੋ ਗਿਆ ਵਾ। ਇਹ ਹੁਣ ਨੱਬੇ ਦਿਨ ਬਾਅਦ ਵੀ ਕਿਤੇ ਸੋਨਾ ਘਟਣਾ ਥੋੜੀ, ਸੋਨਾ ਤੇ ਕਦੀ ਘਟ ਹੀ ਨਹੀਂ ਸਕਦਾ, ਸੋਨਾ ਤੇ ਵਧਣਾ ਹੀ ਵਧਣਾ।
ਹੂੰ ਹੂੰ
ਉਹਦੇ ਸੋਨਾ ਜਿਹੜਾ ਜਿੰਨੇ ਵੀ ਖਰੀਦ ਲਿਆ ਉਹਦਾ ਵਧਣਾ ਹੀ ਵਧਣਾ, ਸੋਨਾ ਘਟਣ ਵਾਲਾ ਕੋਈ ਕੰਮ ਨਹੀਂ ਹੈਗਾ ਸੋਨੇ ਦਾ।
ਮੈਂ ਤਾਂ ਲੋਕ ਇਹ ਵੀ ਕਹਿ ਰਹੇ ਸੀ, ਲੋਕ ਲਿਖ ਰਹੇ ਸੀ ਕਿ ਸੋਨਾ ਤਾਂ ਸਾਡੇ ਜਿੱਥੇ ਅਸੀਂ ਰਹਿੰਦੇ ਹਾਂ ਬਾਹਰਲੇ ਮੁਲਕਾਂ ਦੇ ਵਿੱਚ, ਉੱਥੇ ਨਹੀਂ ਸਸਤਾ ਹੋ ਰਿਹਾ ਤਾਂ ਇੰਡੀਆ ਦੇ ਵਿੱਚ ਕਿੱਥੋਂ ਹੋਣਾ ਵਾ?
ਹਾਂ, ਬਾਹਰਲੇ ਮੁਲਕਾਂ ਵਾਲੇ ਤਾਂ ਸਾਰੇ ਇੱਥੋਂ ਲੈ ਕੇ ਜਾਂਦੇ ਨੇ ਇੰਡੀਆ ਚੋਂ, ਸਗੋਂ ਸੋਨਾ ਇੱਥੋਂ ਲੈ ਕੇ ਬਾਹਰ ਜਾਂਦਾ ਸਾਡਾ ਸੋਨਾ। ਜੇ ਅੱਜ ਅਸੀਂ ਸੋਨਾ ਵੇਚ ਦਿੰਦੇ ਆ ਤੇ ਸਾਡੇ ਇੰਡੀਆ ਵਾਲੇ ਕੋ ਬੰਦਿਆਂ ਕੋਲ ਕੁਛ ਰਹਿ ਹੀ ਨਹੀਂ ਜਾਂਦਾ।
ਹੂੰ
ਸੋਨੇ ਦੇ ਸਿਰ ਤੇ ਤਾਂ ਸਾਰਾ ਕੰਮ ਚੱਲਦਾ ਪਿਆ ਵਾ ਆਪਣਾ, ਜਿੰਨਾ ਵੀ ਜੇਵਰ ਆ।
ਹੂੰ
ਬਾਹਰਲੇ ਬੰਦੇ ਤਾਂ ਸੋਨਾ ਪਾਉਂਦੇ ਹੀ ਬਹੁਤ ਘੱਟ ਆ, ਆਪਣੇ ਇੰਡੀਅਨ ਹੀ ਲੋਕ ਜ਼ਿਆਦਾ ਸੋਨਾ ਪਾਉਂਦੇ ਆ।
ਹੂੰ
ਬਾਹਰੋਂ ਵੀ ਜਿੰਨੇ ਆਉਂਦੇ ਆ ਉਹ ਇੱਥੋਂ ਸੋਨਾ ਲੈ ਜਾਂਦੇ ਆ ਹੁਣ, ਪਰ ਉਹਨਾਂ ਨੇ ਇੱਥੋਂ ਵੀ ਲਿਜਾਣ ਤੇ ਟੈਕਸ ਲਾ ਦਿੱਤਾ ਵਾ ਵੀ ਇਹ ਟੈਕਸ ਲੱਗੇਗਾ ਜੀ ਜ਼ਿਆਦਾ, ਉਹਦੇ ਕਰਕੇ ਸੋਨੇ ਦਾ ਜਿਹੜਾ ਰੇਟ ਹੈ ਅੱਪ ਹੋਣਾ ਵਾ, ਡਾਊਨ ਨਹੀਂ ਹੋਣਾ ਸੋਨਾ।
ਹੂੰ ਹੂੰ ਮੈਂ ਕਈ ਲੋਕ ਦੇਖੇ ਨਾ, ਲੋਕ ਗਿਰਵੀ ਜਿਹੜਾ ਵਾ ਲੋਕਾਂ ਤੋਂ, ਆਂਢ ਗੁਆਂਢ ਤੋਂ, ਰਿਸ਼ਤੇਦਾਰਾਂ ਤੋਂ ਸੋਨਾ ਲੈ ਕੇ ਤੇ ਉਹ ਵੇਚ ਕੇ ਇਹ ਸੋਚਦੇ ਆ ਕਿ ਚਲੋ ਮੁਨਾਫਾ ਹੋ ਗਿਆ ਤਾਂ ਆਪਾਂ ਆਪਣੀ ਇਨਕਮ ਵੀ ਕਮਾ ਲਵਾਂਗੇ ਤੇ ਅਗਲੇ ਦਾ ਜਿਹੜਾ ਸੋਨਾ ਲਿਆ ਉਹ ਵੀ ਲਾਹ ਦੇਵਾਂਗੇ। ਐਦਾਂ ਦੀ ਕੋਈ ਸਲਾਹ ਦੇਣਾ ਚਾਹੋਗੇ ਕਿ ਕਿੱਦਾਂ ਲੋਕ ਬਚਣ ਇਹੋ ਜਿਹੀਆਂ ਬਾਹਾਂ ਤੋਂ?
ਮੈਂ ਤਾਂ ਇਹੋ ਹੀ ਕਹਿਣੀ ਚਾਹੁੰਦਾ, ਸਲਾਹ ਇਹੋ ਹੀ ਦੇਣੀ ਚਾਹੁੰਦਾ ਵੀ ਕਦੀ ਵੀ ਜਿੰਨੇ ਪੈਸੇ ਆਪਣੇ ਕੋਲ ਹੈ ਉਨਾ ਹੀ ਜੇਵਰ ਲਵੋ। ਕਿਸੇ ਨੂੰ ਵੇਖ ਕੇ ਕਹਿ ਕੇ ਵੀ ਫੇਰ ਲੈ ਲਾਂਗੇ, ਫੇਰ ਦੇ ਲਾਂਗੇ, ਉਹਦਾ ਕੋਈ ਬੈਨੀਫਿਟ ਨਹੀਂ ਹੈਗਾ।
ਹੂੰ
ਜਿੰਨਾ ਆਪਣੇ ਕੋਲ ਤੋਲੇ ਦਾ ਪੈਸੇ ਕੋਲ ਨੇ, ਲੱਖ ਰੁਪਇਆ ਕੋਲ ਹੈ, ਇੱਕ ਤੋਲਾ ਹੀ ਸੋਨਾ ਲਵੋ।
ਹੂੰ
ਇਹ ਨਹੀਂ ਹੈਗਾ ਵੀ ਕਿਸੇ ਦਾ ਸੋਨਾ ਚੱਕ ਕੇ ਵੇਚ ਦਈਏ ਤੇ ਜਦੋਂ ਉਹਨੂੰ ਲੋੜ ਹੋਏਗੀ ਦੇ ਦੇਵਾਂਗੇ।
ਹੂੰ
ਕਈ ਗਾਹਕ ਆਉਂਦੇ ਨੇ ਸਾਡੇ ਕੋਲ ਜਿਨ੍ਹਾਂ ਨੇ ਆਪਣੀ ਬੇਟੀਆਂ ਲਈ ਸੋਨਾ ਬਣਵਾਇਆ ਸੀ, ਅੱਗੋਂ ਉਹਨਾਂ ਦੇ ਭਰਾ ਦੇ ਬੇਟੀ ਦਾ ਵਿਆਹ ਆ ਗਿਆ, ਉਹਨਾਂ ਨੇ ਚੱਕ ਕੇ ਉਹਨਾਂ ਨੂੰ ਸੈੱਟ ਦੇਤਾ ਵੀ ਜਦੋਂ ਸਾਡੀ ਬੇਟੀ ਦਾ ਵਿਆਹ ਆਊਗਾ ਤੂੰ ਉਦੋਂ ਸਾਨੂੰ ਦੇ ਦੇਵੀਂ।
ਹੂੰ
ਹੈਂ, ਹੁਣ ਉਹਨਾਂ ਨੇ ਤਾਂ ਬਣਵਾਇਆ ਵੀਹ ਹਜ਼ਾਰ ਰੁਪਈਏ ਨੂੰ ਤੇ ਅੱਜ ਬਣ ਗਿਆ ਨੱਬੇ ਹਜ਼ਾਰ ਨੂੰ, ਹੁਣ ਉਹਨਾਂ ਨੇ ਹੱਥ ਖੜੇ ਕਰ ਦਿੰਦੇ ਨੇ ਮੁੜ ਕੇ। ਇਹੋ ਜਿਹਾ ਕੰਮ ਨਹੀਂ ਕਰਨਾ ਚਾਹੀਦਾ। ਜੇ
ਇਹ ਵੀ ਲੋਕ ਦੇਖੇ ਵਿਆਹ ਨਵੰਬਰ ਦਸੰਬਰ ਦੇ ਵਿੱਚ ਆ, ਪਰ ਪਹਿਲਾਂ ਹੀ ਆ ਗਏ ਕਿ ਵੀ ਸੋਨਾ ਸਸਤਾ ਹੋ ਗਿਆ ਤਾਂ ਅਸੀਂ ਵੇਚ ਕੇ ਨਵਾਂ ਬਣਾ ਲਈਏ।
ਹਾਂ, ਬਹੁਤ ਆਏ ਗਾਹਕ ਸਾਡੇ ਕੋਲ ਜਿਹੜੇ ਵੀ ਭਾਈ ਸਾਡਾ ਸੋਨਾ ਸਸਤਾ ਹੋ ਗਿਆ ਬਣਾ ਦਿਓ। ਅੱਗੇ ਸੋਨਾ ਬਣਵਾਉਂਦੇ ਹੀ ਲੋਕੀ ਪਹਿਲਾਂ ਬਣਵਾਉਂਦੇ ਹੁੰਦੇ ਸੀ ਲੋਕੀ, ਹੁਣ ਤਾਂ ਖੜੇ ਪੈਰ ਬਣਵਾਉਂਦੇ ਆ, ਵੀ ਰੇਟ ਕਰਕੇ ਬਣਵਾਉਂਦੇ ਆ। ਅੱਗੇ ਤਾਂ ਸਾਡੇ ਕੋਲ ਸਾਲ ਸਾਲ ਪਹਿਲਾਂ ਸਾਈਆਂ ਆ ਜਾਂਦੀਆਂ ਸੀ, ਹੁਣ ਤਾਂ ਅਗਲਾ ਸਾਈ ਦਿੰਦਾ ਹੀ ਨਹੀਂ ਕੋਈ, ਕਹਿੰਦਾ ਤੁਹਾਡੇ ਕੋਲ ਸਮਾਨ ਤਿਆਰ ਹੈ ਦੇ ਦਿਓ, ਨਹੀਂ ਤਾਂ ਅਸੀਂ ਚੱਲੇ ਆ।
ਮਤਲਬ ਕੋਈ ਵੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਘਟੇਗਾ, ਕਿਉਂਕਿ ਇੱਕ ਦੌਰ ਸੀ ਹਨਾ ਜਦੋਂ ਆਪਾਂ ਸਤਾਨਵੇਂ ਛਿਆਨਵੇਂ ਦੀ ਗੱਲ ਕਰਦੇ ਹਾਂ, ਸੌ ਛਿਆਲੀ ਸੌ ਸੰਤਾਲੀ ਸੌ ਐਨੇ ਵਿੱਚ ਸੀ, ਪਰ ਅੱਜ ਜਦੋਂ ਕੀਮਤ ਆਪਾਂ ਦੇਖਦੇ ਹਾਂ ਲੱਖ ਦੇ ਬਿਲਕੁਲ ਕਰੀਬ ਚਲੇ ਗਈ ਆ ਹਨਾ।
ਕੋਈ ਹਾਂਜੀ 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 ਹਾਂਜੀ।
ਕਿੰਨਾ ਕੁ ਤੁਸੀਂ ਅੰਤਰ ਦੇਖਦੇ ਹੋ ਸਮੇਂ ਦੇ ਵਿੱਚ?
ਅੰਤਰ ਦੇਖੋ, ਬਹੁਤ ਸਾਲ ਮੈਨੂੰ ਪੈਂਤੀ ਸਾਲ ਹੋ ਚੱਲੇ ਆ ਕੰਮ ਕਰਦੇ ਨੂੰ। ਮੈਂ ਜਦੋਂ ਦੁਕਾਨ ਖੋਲ੍ਹੀ ਸੀ ਉਦੋਂ ਪੈਂਤੀ ਸੌ ਰੁਪਈਆ ਰੇਟ ਸੀ ਸੋਨੇ ਦਾ, ਤੇ ਅੱਜ ਦੇਖ ਲਓ ਨੱਬੇ ਬਾਨਵੇਂ ਹਜ਼ਾਰ ਪਚਾਨਵੇਂ ਹਜ਼ਾਰ ਨੂੰ ਸੋਨਾ ਪਹੁੰਚ ਗਿਆ ਵਾ।
ਹੂੰ ਹੂੰ
ਮੈਂ ਤਾਂ ਆਪਣੀ ਜ਼ਿੰਦਗੀ 'ਚ ਘਟਿਆ ਕਦੀ ਵੇਖਿਆ ਨਹੀਂ ਸੋਨਾ। ਜੇ ਘੱਟ ਵੀ ਗਿਆ, ਜੇ ਦੇਖੋ ਜੇ ਪਚਾਨਵੇਂ ਹਜ਼ਾਰ ਤੋਂ ਦੋ ਹਜ਼ਾਰ ਘੱਟ ਗਿਆ, ਉਹਨੂੰ ਅਸੀਂ ਘਾਟਾ ਨਹੀਂ ਕਹਿੰਦੇ। ਵਧੀਆ ਵੀ ਹੈਗਾ ਨਾ, ਜਿਵੇਂ ਸਪੀਡ ਨਾਲ ਵੱਧਦਾ ਵਾ ਉਵੇਂ ਸਪੀਡ ਨਾਲ ਘਟਦਾ ਨਹੀਂ ਸੋਨਾ, ਕਦੀ ਵੀ ਨਹੀਂ ਘਟਿਆ ਉਹ ਸਪੀਡ ਦੇ ਨਾਲ ਸੋਨਾ। ਜੇ ਵਧਣ ਨੂੰ ਦਸ ਹਜ਼ਾਰ ਹੈ, ਘਟਣ ਨੂੰ ਹਜ਼ਾਰ ਹੈ। ਇਸ ਲਈ ਮੈਂ ਤਾਂ ਸਾਰੇ ਆਪਣੇ ਜਿੰਨੇ ਵੀ ਕਸਟਮਰ ਹੈ ਇਹੋ ਹੀ ਕਹਿਣਾ ਚਾਹੁੰਦਾ ਵੀ ਸੋਨਾ ਕਦੀ ਵੀ ਆਪਣਾ ਪੁਰਾਣਾ ਵੇਚੋ ਨਾ, ਜਦੋਂ ਵੇਚੋ ਕਿਤੇ ਹੋਰ ਲੋੜ ਹੈ ਤਾਂ ਵੇਚੋ, ਹੋਰ ਉਮੀਦ ਹੋਵੇ ਤੁਹਾਨੂੰ ਵੀ ਤੁਸੀਂ ਸੋਚ ਸਚੋ ਵੀ ਇੱਦਾਂ ਸੋਨਾ ਆ ਸਕਦਾ, ਜਾ ਸਕਦਾ, ਅਸੀਂ ਦੁਬਾਰਾ ਫਿਰ ਬਣਾ ਸਕਦੇ ਹਾਂ। ਜੇ ਅੱਜ ਤੋਂ ਡਬਲ ਰੇਟ ਤੇ ਬਣਾ ਸਕਦੇ ਹਾਂ, ਫਿਰ ਵੇਚੋ, ਨਹੀਂ ਤੇ ਨਾ ਵੇਚੋ।
ਸੋ ਬਿਲਕੁਲ ਸਰਦਾਰ ਸਾਹਿਬ ਨੇ ਪੂਰੀਆਂ ਗੱਲਾਂ ਸਪਸ਼ਟ ਕਰ ਦਿੱਤੀਆਂ, ਰੇਟਾਂ ਦੀ ਪੂਰੀ ਲਿਸਟ ਵੀ ਦੱਸ ਦਿੱਤੀ ਆ, ਚੌਵੀ ਕੈਰਟ, ਅਠਾਰਾਂ ਕੈਰਟ, ਬਾਈ ਕੈਰਟ, ਕਿੰਨੇ ਸੋਨੇ ਦਾ ਪਿਓਰ ਰੇਟ ਕੀ ਆ, ਉਹ ਸਾਰੀ ਤੁਹਾਨੂੰ ਲਿਸਟ ਦੱਸ ਦਿੱਤੀ ਆ। ਸੋ ਤੁਸੀਂ ਵੀ ਇਹਨਾਂ ਅਫਵਾਹਾਂ ਤੋਂ ਬਚੋ। ਸੋਨਾ ਸਸਤਾ ਹੋ ਕੇ ਫਿਰ ਮਹਿੰਗਾ ਹੋ ਗਿਆ ਤੇ ਸਸਤਾ ਵੀ ਕੋਈ ਜ਼ਿਆਦਾ ਵੱਡਾ ਨਹੀਂ ਹੋਇਆ, ਬਹੁਤ ਮਾਈਨਰ ਡਿਫਰੈਂਸ ਸੀ ਸਸਤੇ ਹੋਣ ਦੇ ਵਿੱਚ, ਪਰ ਹੁਣ ਫਿਰ ਤੋਂ ਮਹਿੰਗਾ ਹੋ ਗਿਆ ਤੇ ਸਰਦਾਰ ਸਾਹਿਬ ਕਹਿੰਦੇ ਕਿ ਸੰਭਾਵਨਾ ਕੋਈ ਨਜ਼ਰ ਨਹੀਂ ਆ ਰਹੀ ਕਿ ਸਸਤਾ ਹੋਏਗਾ, ਸੋਨਾ ਵੱਧਦਾ ਜਾਏਗਾ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਮੈਂ ਗੁਰਦੀਪ ਕੌਰ, ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਡੇਲੀ ਪੋਸਟ ਪੰਜਾਬੀ ਲਈ।